ਲਓ ਜੀ, ਜਦੋਂ ਸਰਦੀਆਂ ਆਉਂਦੀਆਂ ਆ ਤੇ ਗੰਦਲਾਂ ਵਾਲਾ ਸਾਗ ਆਉਂਦਾ ਆ, ਉਦੋਂ ਤਾਂ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ, ਕਿਉਂਕਿ ਪਹਿਲਾਂ ਪਹਿਲਾਂ ਤਾਂ ਆਪਾਂ ਜਿੱਦਾਂ ਦਾ ਸਾਗ ਮਿਲਦਾ, ਪੱਤੇ ਵਗੈਰਾ ਜਾਂ ਜੋ ਵੀ ਕੋਈ ਛੋਟੇ ਛੋਟੀਆਂ ਗੰਦਲਾਂ ਨਹੀਂ ਬਣੀਆਂ ਹੁੰਦੀਆਂ, ਉਹ ਬਣਾਉਂਦੇ ਆ। ਪਰ ਜਦੋਂ ਹੁਣ ਜੇ ਆ ਕੇ ਗੰਦਲਾਂ ਦਾ ਸਾਗ ਬਣਦਾ ਤਾਂ ਬੜੀ ਖੁਸ਼ੀ ਮਿਲਦੀ ਆ। ਗੰਦਲਾਂ ਦਾ ਸਾਗ ਹੋਵੇ, ਛਿੱਲ ਕੇ ਬਣਾਇਆ ਹੋਵੇ ਤੇ ਬਹੁਤ ਹੀ ਟੇਸਟੀ ਮਿੱਠਾ ਸਾਗ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਜੀ। ਅਸੀਂ ਸਾਗ ਬਣਾਇਆ ਜੀ ਗੰਦਲਾਂ ਵਾਲਾ, ਦੇਖੋ ਕਿੱਦਾਂ ਘੋਟਿਆ ਜਾ ਰਿਹਾ ਆ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਸਾਗ ਬਣਿਆ ਆ। ਨਾਲ ਲਓ ਜੀ ਮੱਕੀ ਦੀ ਰੋਟੀ, ਨਾਲ ਲਓ ਸੈਲਡ ਤੇ ਮੱਖਣ ਪਾ ਕੇ, ਘਰ ਦਾ ਕੱਢਿਆ ਹੋਇਆ ਮੱਖਣ ਪਾ ਕੇ ਖਾਓ, ਇੰਜੋਏ ਕਰੋ। ਬਹੁਤ ਹੀ ਖੁਸ਼ੀ ਮਿਲਦੀ ਆ ਜਦੋਂ ਆਪਾਂ ਇਹ ਸਾਗ ਬਣਾਉਂਦੇ ਆ। ਨਾਲ ਜੀ ਮੱਕੀ ਦੀ ਰੋਟੀ, ਹਰੀਆਂ ਮਿਰਚਾਂ, ਸੈਲਡ ਤੇ ਅਚਾਰੀ ਮਿਰਚ ਲੈ ਲਓ ਤੇ ਨਾਲ ਲਓ ਜੀ ਲੱਸੀ ਦਾ ਕੱਪ ਭਰ ਕੇ ਤੇ ਇੰਜੋਏ ਕਰੋ ਸਰਦੀਆਂ ਵਿੱਚ ਗਰਮਾ ਗਰਮ ਸਾਗ ਤੇ ਗਰਮਾ ਗਰਮ ਮੱਕੀ ਦੀ ਰੋਟੀ। ਦੇਖੋ ਕਿੱਦਾਂ ਭਾਫਾਂ ਨਿਕਲ ਰਹੀਆਂ ਤੇ ਨਾਲ ਹੀ ਦੇਖੋ ਲੱਸੀ ਸਾਡੀ ਬਿਲਕੁਲ ਤਾਜ਼ੀ ਦਹੀਂ ਦੀ ਲੱਸੀ ਬਣ ਕੇ ਤਿਆਰ ਹੋ ਗਈ ਆ। ਤੇ ਸਾਗ ਦੇ ਵਿੱਚ ਦੇਖੋ ਮੱਖਣ ਕਿੱਦਾਂ ਪਿਘਲ ਰਿਹਾ ਆ ਤੇ ਮੈਲਟ ਹੋ ਕੇ ਸਾਰੇ ਸਾਗ ਨੂੰ ਸਵਾਦਿਸ਼ਟ ਬਣਾ ਰਿਹਾ ਆ ਜੀ। ਇੱਕ ਬਾਈਟ ਲੈ ਕੇ ਖਾਣ ਲੱਗੇ ਆ, ਜਦੋਂ ਟੇਸਟ ਕੀਤਾ ਸਭ ਨੇ ਤਾਂ ਉਸੇ ਵੇਲੇ ਹੀ ਜਲਦੀ ਜਲਦੀ ਰੋਟੀਆਂ ਬਣੀਆਂ ਸੀ, ਖਾਣਾ ਸ਼ੁਰੂ ਕਰ ਦਿੱਤਾ। ਤੁਸੀਂ ਵੀ ਸਰਦੀਆਂ ਇੰਜੋਏ ਕਰੋ ਤੇ ਇਸ ਤਰ੍ਹਾਂ ਦਾ ਗੰਦਲਾਂ ਵਾਲਾ ਸਾਗ ਜ਼ਰੂਰ ਬਣਾਇਓ।
ਹੈਲੋ ਜੀ, ਸਤਿ ਸ਼੍ਰੀ ਅਕਾਲ, welcome to Jyoti Mann family ਜੀ। ਸਵੇਰ ਦੇ ਪਤਾ ਨਹੀਂ ਕਿੰਨਾ, ਦਸ ਵੱਜ ਰਿਹਾ, ਪਤਾ ਨਹੀਂ ਗਿਆਰਾਂ ਵੱਜ ਰਹੇ ਆ, ਸਵੇਰ ਦੇ ਇੰਨਾ ਟਾਈਮ ਹੋ ਰਿਹਾ ਜੀ। ਅਸੀਂ ਨਾ ਅੱਜ ਸਾਗ ਬਣਾਉਣਾ ਜਿਹੜਾ ਅਸੀਂ ਕੱਲ੍ਹ ਗੰਨਾ ਵਾਲਾ ਲਿਆ ਸੀ, ਹਨਾ। ਤੁਹਾਨੂੰ ਉਹਦੀ ਰੈਸਪੀ ਦਿੰਦੇ ਮੰਮਾ ਕਿੱਦਾਂ ਬਣਾਉਂਦੇ ਜੀ। ਚਲੋ ਜੀ ਚੱਲਦੇ ਆ ਉੱਥੇ ਜਾ ਕੇ ਦਿਖਾਉਣੀ ਆ ਤੁਹਾਨੂੰ, ਦਿਖਾਉਣੀ ਆ ਜੀ ਸਾਰਾ। ਜਿੱਦਾਂ ਰਾਤੀ ਮੀਂਹ ਪਿਆ ਸੀ ਜੀ, ਮੀਂਹ ਪੈ ਕੇ ਨਾ ਸਾਰਾ ਫਰੈਸ਼ ਫਰੈਸ਼ ਹੋ ਗਿਆ ਜੀ। ਦਿਖਾਉਂਦੇ ਆ ਜੀ। ਜੀ ਮੀਂਹ ਪਿਆ ਹੋਇਆ ਹੈ ਜੀ ਤੇ ਤੁਹਾਨੂੰ ਸਾਗ ਗੰਦਲਾਂ ਦਾ ਦਿਖਾਉਂਦੇ ਆ ਜੀ ਬਣਦਾ ਕਿਵੇਂ। ਚਲੋ ਜੀ ਚੱਲਦੇ ਹਾਂ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਜਿੱਥੇ ਜਿੱਥੇ ਵੀ ਰਹੋ ਖੁਸ਼ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ, ਹੱਸਦੇ ਵਸਦੇ ਰਹੋ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ। ਕੱਲ੍ਹ ਅਸੀਂ ਲੈ ਕੇ ਆਏ ਸੀ ਜੀ ਹੁਸ਼ਿਆਰਪੁਰ ਵਾਲੀ ਸਾਈਡ ਤੋਂ ਸਾਗ। ਸਾਗ ਸੀ ਮੋਟੀਆਂ ਗੰਦਲਾਂ ਵਾਲਾ, ਦੇਖ ਕੇ ਰਹਿ ਨਹੀਂ ਹੋਇਆ, ਸੋਚਿਆ ਕਿ ਚਲੋ ਲੈ ਕੇ ਚੱਲਦੇ ਹਾਂ, ਕਿਉਂਕਿ ਤਾਜ਼ਾ ਹੀ ਉਹਨਾਂ ਨੇ ਨਾਲ ਹੀ ਖੇਤਾਂ ਦੇ ਵਿੱਚੋਂ ਤੋੜ ਕੇ ਵੇ ਸੇਲ ਕਰਨ ਨੂੰ, ਵੇਚਣ ਨੂੰ ਲਾਇਆ ਹੋਇਆ ਸੀ। ਆਹ ਦੇਖ ਸਕਦੇ ਹੋ ਤੁਸੀਂ। ਤੇ ਇਹ ਸਾਗ ਦੇ ਨਾਲ ਇੱਕ ਗੁੱਛੀ ਮੈਂ ਲਈ ਮੇਥੀ ਦੀ ਤੇ ਇੱਕ ਗੁੱਛੀ ਲਈ ਪਾਲਕ ਦੀ, ਬਾਕੀ ਲਈਆਂ ਤਿੰਨ ਚਾਰ ਗੁੱਛੀਆਂ ਵੱਡੀਆਂ ਲਈਆਂ ਮੈਂ ਸਾਗ ਦੀਆਂ। ਸਾਗ ਦੇਖੋ ਕਿੰਨਾ ਵਧੀਆ ਆ। ਇਹਨਾਂ ਨੂੰ ਮੈਂ ਆਪਾਂ ਨਾ ਇਸ ਤਰ੍ਹਾਂ ਗੰਦਲਾਂ ਨੂੰ ਪਹਿਲਾਂ ਛਿੱਲ ਲੈਣਾ ਆ, ਧੋਣ ਤੋਂ ਪਹਿਲਾਂ ਹੀ ਛਿੱਲਣਾ ਆ। ਦੇਖੋ ਇਸ ਤਰ੍ਹਾਂ ਨਾ ਇਹ ਜਿਹੜਾ ਛਿੱਲਣ ਦਾ ਇਹ ਫਾਇਦਾ ਹੁੰਦਾ ਕਿ ਜਦੋਂ ਆਪਾਂ ਸਾਗ ਘੋਟਣਾ ਹੈ ਨਾ, ਬੜੇ ਆਸਾਨ ਤਰੀਕੇ ਦੇ ਨਾਲ ਇਹ ਸਾਗ ਘੋਟ ਹੋ ਜਾਂਦਾ ਆ ਜੀ।
ਤੇ ਵਧੀਆ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਇਹਨੂੰ ਪਕਾਉਣਾ ਵੀ ਆ। ਆ ਦੇਖੋ, ਇਸ ਤਰ੍ਹਾਂ ਨਾਲ ਮੇਰੇ ਲੱਗ ਗਈ ਸੀ ਪ੍ਰਦੀਪ। ਪ੍ਰਦੀਪ ਵੀ ਸਿੱਖ ਰਹੀ ਸੀ ਕਿ ਕਿਵੇਂ ਸਾਗ ਬਣਾਈਦਾ ਆ, ਕਿਵੇਂ ਛਿੱਲੀਦਾ ਆ। ਦੇਖੋ, ਜਿਹੜਾ ਜ਼ਿਆਦਾ ਵੱਡਾ ਪੱਤਾ ਆ ਉਹਨੂੰ ਆਪਾਂ ਲਾਹ ਦੇਣਾ ਆ। ਲਾਹਣ ਤੋਂ ਬਾਅਦ ਇਹ ਵਿਚਾਲੇ ਜਿਹੜਾ ਛੋਟੀ ਗੰਦਲ ਆ ਇਹ ਜ਼ਰੂਰ ਰੱਖਣੀ ਆ, ਕਿਉਂਕਿ ਜਦੋਂ ਆਪਾਂ ਛਿੱਲਣਾ ਇਹ ਲਹਿ ਜਾਣੀ ਇਹਨੂੰ, ਇਸ ਕਰਕੇ ਪਹਿਲਾਂ ਤੋੜ ਕੇ ਰੱਖ ਲਓ। ਆਹ ਦੇਖੋ ਜੀ, ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਇਹਨੂੰ ਛਿੱਲਣਾ ਆ। ਛਿੱਲਣ ਨੂੰ ਤੁਸੀਂ ਨਾਈਫ ਲੈ ਸਕਦੇ ਆ, ਚਾਕੂ ਲੈ ਸਕਦੇ ਆ, ਕਿਉਂਕਿ ਆਪਾਂ ਨਹੁੰ ਸਾਡੇ ਦੁਖਣ ਲੱਗ ਜਾਂਦੇ ਆ। ਸੋ ਇਸ ਕਰਕੇ ਤੁਸੀਂ ਚਾਹੋ ਤਾਂ ਤੁਸੀਂ ਕਰ ਦੇ ਨਾਲ ਆ ਦੇਖੋ ਇਸ ਤਰ੍ਹਾਂ ਇੰਨਾ ਇੱਦਾਂ ਬਹੁਤ ਜਲਦੀ ਛਿੱਲ ਹੁੰਦਾ ਦੇਖੋ। ਤੇ ਇੰਨਾ ਮਿੱਠਾ ਸਾਗ ਬਣਿਆ ਸੀ, ਇੰਨਾ ਟੇਸਟੀ ਸਾਗ ਬਣਿਆ ਸੀ ਜੀ, ਬਹੁਤ ਖੁਸ਼ ਹੋ ਕੇ ਖਾਧਾ ਸਾਰਿਆਂ ਨੇ, ਬੜਾ ਪਸੰਦ ਆਇਆ ਸਭ ਨੂੰ। ਕਿਉਂਕਿ ਆਪਾਂ ਸਾਗ 'ਤੇ ਮਿਹਨਤ ਇੰਨੀ ਕਰਦੇ ਹਾਂ ਅਤੇ ਵਾਕਿਆ ਹੀ ਚੀਜ਼ ਵਧੀਆ ਬਣਦੀ ਆ, ਸਵਾਦ ਬਣਦੀ ਆ, ਟੇਸਟੀ ਬਣਦੀ ਆ। ਦੇਖੋ, ਜੇ ਤੁਹਾਨੂੰ ਜ਼ਰੂਰਤ ਆ ਤੁਸੀਂ ਇਸ ਤਰ੍ਹਾਂ ਜਿਹੜੇ ਪੱਤੇ ਆ ਇਹਨਾਂ ਨੂੰ ਵੀ ਇਸ ਤਰ੍ਹਾਂ ਛਿੱਲ ਕੇ ਰੱਖ ਸਕਦੇ ਹੋ, ਅਗਰ ਸਾਗ ਥੋੜ੍ਹਾ ਲੱਗਦਾ ਹੋਵੇ ਤਾਂ, ਨਹੀਂ ਤਾਂ ਸਾਡੇ ਜੋਗਾ ਸਾਗ ਬਹੁਤ ਸੀਗਾ। ਦੇਖੋ, ਇਸ ਤਰ੍ਹਾਂ ਮੈਂ ਸਾਰੀਆਂ ਗੰਦਲਾਂ ਛਿੱਲ ਲਈਆਂ। ਛਿੱਲਣ ਤੋਂ ਬਾਅਦ ਆਹ ਦੇਖ ਸਕਦੇ ਹੋ ਜਿਹੜੀ ਕੋਈ ਮਾੜੀ ਮੋਟੀ ਰਹਿੰਦੀ ਉਹਨੂੰ ਵੀ ਆਪਾਂ ਛਿੱਲ ਰਹੇ ਹਾਂ। ਅਤੇ ਆਹ ਦੇਖੋ ਜੀ, ਇਸ ਤਰ੍ਹਾਂ ਦੇਖੋ ਕਿੰਨਾ ਆਹ ਇਹਨਾਂ ਦੇ ਛਿਲਕ ਕਿੰਨੇ ਲਏ ਆ। ਅਤੇ ਆਹ ਤੁਹਾਨੂੰ ਮੈਂ ਹੋਰ ਗੰਦਲਾਂ ਦਿਖਾ ਰਹੀ ਹਾਂ, ਦੇਖੋ ਕਿੰਨੀਆਂ ਸੋਹਣੀਆਂ ਮੋਟੀਆਂ ਮੋਟੀਆਂ, ਬਹੁਤ ਟੇਸਟੀ ਸਾਗ ਬਣਦਾ ਜੀ ਇਸ ਤਰ੍ਹਾਂ ਦਾ। ਇਹ ਸਾਗ ਨਹੀਂ ਮਿਲਦਾ, ਆਪਾਂ ਜਦੋਂ ਮਰਜ਼ੀ ਚਾਹੇ ਆ ਗਰਮੀਆਂ ਨੂੰ ਖਾਈਏ, ਕਹਿ ਤਾਂ ਦਈਦਾ ਸਾਗ ਬਣਾਇਆ, ਪਰ ਜਿਹੜਾ ਸਰਦੀਆਂ ਦੇ ਵਿੱਚ ਇਸ ਤਰ੍ਹਾਂ ਗੰਦਲਾਂ ਵਾਲਾ ਸਾਗ ਹੁੰਦਾ ਇਹ ਬਹੁਤ ਟੇਸਟੀ ਬਣਦਾ। ਅਤੇ ਹੁਣ ਮੈਂ ਚੁਗਣ ਲੱਗ ਪਈ ਹਾਂ ਜੀ ਮੇਥੀ। ਮੇਥੀ ਵੀ ਜਿਹੜਾ ਮੇਥੀ ਦੇ ਵੀ ਉੱਪਰੋਂ ਥੋੜ੍ਹਾ ਜਿਹੜਾ ਸੋਫਟ ਜਿਹਾ ਪਾਰਟ ਹੁੰਦਾ ਉਹੀ ਆਪਾਂ ਕੱਟਣਾ ਆ, ਇਹਨੂੰ ਆਪਾਂ ਜ਼ਿਆਦਾ ਨਹੀਂ ਕਰਨਾ। ਨਾਲ ਹੀ ਮੈਂ ਪਾਲਕ ਵੀ ਸਾਫ਼ ਕਰ ਲਈ ਆ ਅਤੇ ਇਹ ਦੇਖੋ ਸਿੰਕ ਪਾਣੀ ਦਾ ਮੈਂ ਭਰ ਲਿਆ,
ਸਾਫ਼ ਕਰ ਲਿਆ ਚੰਗੀ ਤਰ੍ਹਾਂ, ਪ੍ਰਦੀਪ ਨੇ ਵੀ ਚੰਗੀ ਤਰ੍ਹਾਂ ਸਾਫ਼ ਕਰ ਲਿਆ।
ਚੰਗੀ ਤਰ੍ਹਾਂ ਆਪਾਂ ਇਹਨੂੰ ਉਹ ਤੋਂ ਬਾਅਦ ਧੋਤਾ ਚੰਗੀ ਤਰ੍ਹਾਂ। ਫਿਰ ਹੁਣ ਮੈਂ ਸਿੰਕ ਭਰ ਕੇ ਅਤੇ ਇਹ ਇਸ ਤਰ੍ਹਾਂ ਸਾਗ ਨੂੰ ਇਹ ਧੋ ਲੈਣਾ ਆ। ਸਾਗ ਦੇ ਵਿੱਚ ਮਿੱਟੀ ਨਹੀਂ ਨਹੀਂ ਸੀਗੀ, ਬਿਲਕੁਲ ਸਾਫ਼ ਸੁਥਰਾ ਸਾਗ ਸੀ, ਪਰ ਮੇਥੀ ਵਿੱਚ ਅਤੇ ਪਾਲਕ ਵਿੱਚ ਮਿੱਟੀ ਸੀ। ਉਹਨੂੰ ਆਪਾਂ ਦੋ ਤਿੰਨ ਕੁ ਵਾਰੀ ਧੋਵਾਂਗੇ ਤਾਂ ਜੋ ਜਦੋਂ ਆਪਾਂ ਸਾਗ ਬਣਾਈਏ ਉਹਦੇ ਵਿੱਚ ਖਾਣ ਲੱਗੇ ਸਾਨੂੰ ਕਿਰਕ ਨਾ ਆਵੇ ਕਿਸੇ ਕਿਸਮ ਦੀ, ਕਿ ਤਾਂ ਜੋ ਸਾਗ ਦਾ ਜਿਹੜਾ ਟੇਸਟ ਆ ਸਾਡਾ ਖਰਾਬ ਨਾ ਹੋਵੇ। ਆਹ ਦੇਖੋ, ਇਸ ਤਰ੍ਹਾਂ ਬਿਲਕੁਲ ਪਾਣੀ ਸਾਫ਼ ਸੀ, ਬਿਲਕੁਲ ਮਿੱਟੀ ਨਹੀਂ ਸੀ ਅਤੇ ਨਾਲੋਂ ਨਾਲ ਹੀ ਪਾਣੀ ਚੱਲ ਵੀ ਰਿਹਾ ਸੀਗਾ। ਆਹ ਦੇਖੋ, ਸਾਰੇ ਪੱਤੇ ਨਿਕਾਲ ਲਏ ਆ, ਮੈਂ ਹੱਥ ਦੇ ਨਾਲ ਦੇਖ ਵੀ ਰਹੀ ਸੀ ਅਤੇ ਵੈਸੇ ਹੀ ਪਤਾ ਲੱਗ ਜਾਂਦਾ ਕਿ ਮਿੱਟੀ ਨਹੀਂ ਹੈਗੀ। ਇਸ ਤੋਂ ਬਾਅਦ ਜੀ ਮੇਥੀ ਪਾਣੀ ਆ, ਮੇਥੀ ਨੂੰ ਵੀ ਦੋ ਤਿੰਨ ਵਾਰੀ ਪਾਣੀ ਦੇ ਵਿੱਚ ਧੋਣਾ ਆ। ਨਾਲ ਹੀ ਮੈਂ ਪਲੇਟ ਵੀ ਧੋਤੀ ਆ। ਦੇਖੋ, ਮੇਥੀ ਨੂੰ ਵੀ ਚੰਗੀ ਤਰ੍ਹਾਂ ਧੋ ਲਿਆ ਪਾਣੀ ਦੇ ਵਿੱਚ, ਮੇਥੀ ਦੇ ਵਿੱਚ ਮਿੱਟੀ ਹੈਗੀ ਸੀ ਜੀ। ਪਹਿਲਾਂ ਮੇਥੀ ਨੂੰ ਧੋ ਲੈਣਾ, ਨਾਲ ਹੀ ਪਾਲਕ ਨੂੰ ਧੋ ਲੈਣਾ, ਫਿਰ ਆਪਾਂ ਪਾਣੀ ਚੇਂਜ ਕਰਾਂਗੇ ਇਹਦਾ। ਦੇਖੋ ਜੀ, ਕਿਉਂਕਿ ਮੈਂ ਦੁਬਾਰਾ ਧੋਣੀ ਆ, ਸੋ ਜੇ ਮੈਂ ਮੇਥੀ ਧੋ ਕੇ ਇੱਥੇ ਹੀ ਰੱਖ ਰਹੀ ਹਾਂ। ਦੇਖੋ ਜੀ, ਮੇਥੀ ਦੇ ਨਾਲ ਜਿਹੜਾ ਸਾਗ ਦਾ ਟੇਸਟ ਹੁੰਦਾ ਬਹੁਤ ਵਧੀਆ ਬਣਦਾ ਆ। ਸਾਗ ਇੱਕ ਕਰਾਰਾ ਜਿਹਾ ਬਣਦਾ ਆ ਅਤੇ ਇੱਕ ਅਲੱਗ ਹੀ ਫਲੇਵਰ ਆਉਂਦਾ। ਅਗਰ ਤੁਹਾਨੂੰ ਪਸੰਦ ਆ ਤੁਸੀਂ ਮੇਥੀ ਪਾ ਸਕਦੇ ਆ, ਅਗਰ ਨਹੀਂ ਪਸੰਦ ਤੁਸੀਂ ਇਹਨੂੰ ਸਕਿੱਪ ਕਰ ਦਿਓ, ਤੁਸੀਂ ਸਿਰਫ ਪਾਲਕ ਹੀ ਪਾ ਲਓ। ਪਰ ਬਾਥੂ ਵੀ ਮਿਲਦਾ ਸੀ, ਮੈਂ ਬਾਥੂ ਨਹੀਂ ਲਿਆ। ਬਾਥੂ ਵੀ ਵਧੀ ਬਹੁਤ ਵਧੀਆ ਗਰਮ ਹੁੰਦਾ ਆ, ਸਾਗ ਦੇ ਵਿੱਚ ਬਹੁਤ ਟੇਸਟ ਵਧੀਆ ਲੱਗਦਾ ਆ, ਪਰ ਮੈਂ ਬਾਥੂ ਨਹੀਂ ਲਿਆ। ਸਾਨੂੰ ਇਸੇ ਤਰ੍ਹਾਂ ਹੀ ਸਾਗ ਵਧੀਆ ਲੱਗਦਾ, ਟੇਸਟੀ ਲੱਗਦਾ ਆ। ਸੋ ਜੀ ਤੁਸੀਂ ਪਸੰਦ ਕਰਦੇ ਤਾਂ ਸਾਗ ਦੇ ਵਿੱਚ ਮੇਥੀ ਪਾ ਲਓ, ਨਹੀਂ ਪਸੰਦ ਕਰਦੇ ਤਾਂ ਤੁਸੀਂ ਇਸ ਤਰ੍ਹਾਂ ਹੀ ਪਾਲਕ ਪਾ ਕੇ ਬਣਾ ਲਓ। ਪਹਿਲਾਂ ਤਾਂ ਘਰਾਂ ਦੇ ਵਿੱਚ ਜਦੋਂ ਸਾਗ ਬਣਦਾ ਹੁੰਦਾ ਸੀ, ਅਸੀਂ ਛੋਟੇ ਛੋਟੇ ਹੁੰਦੇ ਸੀ ਅਤੇ ਪਾਲਕ ਵੀ ਬਹੁਤ ਘੱਟ ਪਾਈ ਜਾਂਦੀ ਹੁੰਦੀ ਸੀਗੀ, ਤਾਂ ਅੱਧਾ ਅੱਧਾ ਦਿਨ ਲੰਘ ਜਾਂਦਾ ਸੀ ਸਾਗ ਰਿੱਝਦੇ ਨੂੰ। ਅਤੇ ਜਦੋਂ ਸਾਗ ਬਣ ਕੇ ਤਿਆਰ ਹੁੰਦਾ ਸੀਗਾ ਉਦੋਂ ਇਹ ਹੁੰਦਾ ਸੀਗਾ ਕਿ ਸਾਗ ਚੁੱਲ੍ਹੇ 'ਤੇ ਧਰ ਦਿੰਦੇ ਸੀ ਅਤੇ ਅੱਗ ਬਲਦੀ ਰਹਿੰਦੀ ਸੀ ਅਤੇ ਸਾਗ ਰਿੱਝਦਾ ਰਹਿੰਦਾ ਸੀ ਅਤੇ ਬਹੁਤ ਟੇਸਟੀ ਬਣਦਾ ਸੀ। ਅਤੇ ਆਹ ਦੇਖੋ, ਮੈਂ ਪਾਣੀ ਸਾਰਾ ਕੱਢ ਦਿੱਤਾ, ਫਿਰ ਦੁਬਾਰਾ ਜਿਹੜੀ ਮਿੱਟੀ ਉਹ ਸਾਰੀ ਧੋ ਕੇ ਮੈਂ ਇਹਦੇ ਵਿੱਚ ਬਹਾ ਦਿੱਤੀ। ਹੁਣ ਮੈਂ ਦੁਬਾਰਾ ਫੇਰ ਸਿੰਕ ਭਰਨ ਲੱਗੀ ਹਾਂ ਜੀ ਪਾਣੀ ਨਾਲ, ਤਾਂ ਜੋ ਮੇਥੀ ਅਤੇ ਪਾਲਕ ਨੂੰ ਦੁਬਾਰਾ ਧੋ ਦੁਬਾਰਾ ਫਿਰ ਮੈਂ ਸਿੰਕ ਭਰ ਕੇ ਹੁਣ ਦੁਬਾਰਾ ਫਿਰ ਮੈਂ ਮੇਥੀ ਅਤੇ ਪਾਲਕ ਇਕੱਠੇ ਹੀ ਪਾਤੇ, ਕਿਉਂਕਿ ਆਪਾਂ ਸਾਗ ਵਿੱਚ ਵੀ ਇਹਨਾਂ ਨੇ ਇਕੱਠੇ ਹੀ ਹੋਣਾ ਜਦੋਂ ਆਪਾਂ ਕੱਟ ਕੇ ਪਾਉਣੇ ਆ। ਸੋ ਬਹੁਤ ਚੰਗੀ ਤਰ੍ਹਾਂ ਇਹਨਾਂ ਨੂੰ ਦੋ ਤਿੰਨ ਵਾਰੀ ਮੈਂ ਵਾਸ਼ ਕਰ ਲਿਆ ਆ। ਕਰਕੇ ਆ ਦੇਖੋ, ਉਨੀ ਦੇਰ ਆਪਾਂ ਇਹਨੂੰ ਨਿਚੜਨੇ ਵਾਸਤੇ ਰੱਖਦੇ ਹਾਂ। ਅਤੇ ਸਭ ਤੋਂ ਪਹਿਲਾਂ ਮੈਂ ਕੱਟਣਾ ਆ ਜੀ ਸਾਗ। ਅਤੇ ਆਹ ਲਓ ਜੀ, ਸਾਡੀਆਂ ਸਾਰੀਆਂ ਚੀਜ਼ਾਂ ਧੋ ਗਈਆਂ। ਹੁਣ ਮੈਂ ਕੁੱਕਰ ਦੇ ਵਿੱਚ ਸਿਰਫ ਡੇਢ ਕੁ ਗਲਾਸ ਪਾਣੀ ਦਾ ਪਾਇਆ, ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ, ਕਿਉਂਕਿ ਸਾਗ ਦੀਆਂ ਗੰਦਲਾਂ ਜਿਹੜੀਆਂ ਹੁੰਦੀਆਂ ਇਸ ਇਹਦੇ ਵਿੱਚ ਵੀ ਬਹੁਤ ਪਾਣੀ ਹੁੰਦਾ ਆ, ਅਤੇ ਇਸ ਕਰਕੇ ਮੈਂ ਪਾਣੀ ਬਹੁਤ ਘੱਟ ਲਾਇਆ ਪਾਇਆ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੋ ਜਾਂਦਾ ਜਦੋਂ ਆਪਾਂ ਸਾਗ ਪਾਉਂਦੇ ਹਾਂ। ਲਓ ਜੀ, ਮੈਂ ਸਾਗ ਨੂੰ ਇੱਕ ਵੱਡੇ ਬਰਤਨ ਦੇ ਵਿੱਚ ਕੱਢ ਕੇ ਹੁਣ ਮੈਂ ਇੱਕ ਵੱਡਾ ਨਾਈਫ ਲਿਆ। ਨਾਈਫ ਨੂੰ ਮੈਂ ਪਹਿਲਾਂ ਦੇਖਿਆ ਨਾਈਫ ਤੇਜ਼ ਨਹੀਂ ਸੀ, ਸੋ ਇਸ ਕਰਕੇ ਮੈਂ ਨਾਈਫ ਨੂੰ ਥੋੜ੍ਹੀ ਜਿਹੀ ਰੇਤੀ ਲਗਾਈ, ਤੇਜ਼ ਕੀਤੀ, ਤਾਂ ਜੋ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਆਸਾਨ ਤਰੀਕੇ ਦੇ ਨਾਲ ਕੱਟ। ਲਓ ਜੀ, ਸਾਗ ਲੈ ਲਿਆ। ਸਾਗ ਨੂੰ ਮੈਂ ਇੱਕ ਚੋਪਿੰਗ ਬੋਰਡ 'ਤੇ ਕੱਟ ਰਹੀ ਹਾਂ। ਹੇਠਾਂ ਇੱਕ ਮੈਂ ਸਾਫ਼ ਪੋਣਾ ਜਿਹਨੂੰ ਕਹਿੰਦੇ ਆਪਾਂ ਕੱਪੜਾ ਵਿਛਾ ਲਿਆ, ਤਾਂ ਜੋ ਕੱਟ ਕੱਟ ਕੇ ਮੈਂ ਸਾਗ ਉਹਦੇ ਉੱਤੇ ਰੱਖਦੀ ਜਾਣਾ ਆ। ਦੇਖੋ ਕਿੰਨਾ ਵਧੀਆ, ਕਿੰਨਾ ਇਹ ਸੋਫਟ ਆ, ਤਾਜ਼ਾ ਆ, ਫਰੈਸ਼ ਸਾਗ ਆ। ਦੇਖੋ ਕਿੰਨਾ ਵਧੀਆ ਕੱਟ ਹੋ ਰਿਹਾ ਆ, ਬਹੁਤ ਵਧੀਆ ਗੰਦਲਾਂ ਵਾਲਾ ਸਾਗ ਜੀ ਇਹ ਆਪਾਂ ਬਣਾਉਣਾ। ਮੇਰੇ ਕੋਲ ਜਿੰਨਾ ਆਪਾਂ ਦਾਤੀ ਦੇ ਨਾਲ ਸਾਗ ਚੀਰਦੇ ਹੁੰਦੇ ਆ ਬੈਠ ਕੇ, ਉਹ ਮੇਰੇ ਕੋਲ ਹੈ ਨਾ ਸੀ, ਸੋ ਮੈਂ ਸੋਚਿਆ ਕਿ ਇਸੇ ਤਰ੍ਹਾਂ ਹੀ ਸਾਗ ਬਣਾਉਂਦੇ ਆ। ਬਣਨਾ ਤਾਂ ਕੁੱਕਰ ਵਿੱਚ ਹੀ ਆ, ਕਿਉਂਕਿ ਚੁੱਲ੍ਹਾ ਹੈ ਨਹੀਂ, ਚੁੱਲ੍ਹੇ 'ਤੇ ਨਾ ਹੀ ਆਪਾਂ ਚੁੱਲ੍ਹਾ ਬਾਲਦੇ ਹਾਂ, ਨਾ ਹੀ ਹੈਗਾ ਆ। ਸੋ ਇਸ ਕਰਕੇ ਸਾਨੂੰ ਗੈਸ 'ਤੇ ਹੀ ਬਣਾਉਣਾ ਪੈਣਾ ਆ ਅਤੇ ਕੁੱਕਰ ਦੇ ਵਿੱਚ ਬਣਾਵਾਂਗੇ, ਬਾਅਦ ਵਿੱਚ ਇਹਨੂੰ ਸਿਮ ਗੈਸ 'ਤੇ ਪਕਾਵਾਂਗੇ। ਆ ਦੇਖੋ ਗੰਦਲਾਂ ਕਿੰਨੀਆਂ ਵਧੀਆ ਆ, ਬਹੁਤ ਹੀ ਵਧੀਆ ਆ। ਨਾਲੋਂ ਨਾਲ ਮੈਂ ਇੱਕ ਚਮਚ ਨਮਕ ਦਾ ਪਾਇਆ ਸੀ ਪਾਣੀ ਦੇ ਵਿੱਚ ਅਤੇ ਪਾਣੀ ਗਰਮ ਹੋ ਰਿਹਾ ਆ। ਗਰਮ ਜਦੋਂ ਪਾਣੀ ਨੂੰ ਬੋਇਲ ਆ ਜਾਣਾ ਆ, ਉੱਧਰੋਂ ਪਾਣੀ ਨੂੰ ਬੋਇ ਉਬਾਲ ਆ ਜਾਣਾ ਆ ਇੱਕ, ਅਤੇ ਨਾਲ ਹੀ ਆਪਾਂ ਸਾਗ ਪਾਉਣਾ ਕੱਟ ਕੇ ਨਾਲੋਂ ਨਾਲ ਸ਼ੁਰੂ ਕਰ ਦੇਣਾ। ਦੇਖੋ ਜੀ, ਦੇਖੋ ਗੰਦਲਾਂ ਕਿੰਨੀਆਂ ਸੋਹਣੀਆਂ ਆ, ਦੇਖੋ ਕਿੰਨੀਆਂ ਵਧੀਆ ਗੰਦਲਾਂ ਆ। ਆਹ ਦੇਖੋ ਜੀ ਸਾਗ।
ਦੇਖੋ, ਵਾਓ, ਬਹੁਤ ਹੀ ਨਰਮ, ਬਹੁਤ ਹੀ ਸੌਫਟ, ਜਿੰਨੀਆਂ ਦੇਖਣ ਨੂੰ ਲੱਗਦੀਆਂ ਉਨਾ ਹੀ ਖਾਣ ਨੂੰ ਸਾਗ ਬਹੁਤ ਟੇਸਟੀ ਲੱਗਦਾ ਸੀ ਜੀ। ਬਹੁਤ ਟੇਸਟੀ ਸਾਗ ਬਣਿਆ ਸੀ ਅਤੇ ਦਿਲ ਕਰਦਾ ਸੀ ਕਿ ਦੁਬਾਰਾ ਸਾਗ ਲਿਆ ਕੇ ਹੋਰ ਬਣਾਈਏ, ਕਿਉਂਕਿ ਸਾਗ ਹੈ ਹੀ ਇੰਨਾ ਟੇਸਟੀ ਬਣਿਆ ਸੀ। ਇੱਕ ਸਾਗ ਐਸੀ ਚੀਜ਼ ਆ ਜੋ ਸਬਜ਼ੀਆਂ ਤੋਂ ਮਨ ਭਰ ਜਾਂਦਾ ਪਰ ਸਾਗ ਤੋਂ ਨਹੀਂ ਭਰਦਾ, ਅਤੇ ਸਾਗ ਇੱਕ ਐਸੀ ਚੀਜ਼ ਆ ਜੋ ਸਾਰੀਆਂ ਸਬਜ਼ੀਆਂ ਦੀ ਛੁੱਟੀ ਕਰਾ ਦਿੰਦਾ ਆ ਜੀ ਸਾਗ।
ਬੋਇਲ ਹੋ ਰਿਹਾ ਹੁਣ। ਆਹ ਦੇਖੋ, ਨਾਲੋਂ ਨਾਲ ਕੱਟ ਕੱਟ ਕੇ ਨਾ ਸਾਗ ਕੁੱਕਰ ਦੇ ਵਿੱਚ ਪਾ ਲਓ ਇਸ ਤਰ੍ਹਾਂ।
ਅਤੇ ਜਿੰਨਾ ਚਿਰ ਸਾਗ ਦਾ ਸੀਜ਼ਨ ਹੁੰਦਾ, ਸਬਜ਼ੀ ਬਹੁਤ ਘੱਟ ਘਰ 'ਚ ਵੜਦੀ ਆ। ਹਾਂ, ਬੱਚੇ ਚਲੋ ਖਾਂਦੇ ਆ, ਪਰ ਸਾਰਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ ਅਤੇ ਅੱਜ ਕੱਲ੍ਹ ਦੇ ਬੱਚੇ ਵੀ ਬਹੁਤ ਪਸੰਦ ਕਰਦੇ ਆ, ਸਾਰਿਆਂ ਨੂੰ ਪਸੰਦ ਆਉਂਦਾ ਆ।
ਸਾਰਾ ਕਰਕੇ ਦਿਖਾ ਦਿੰਦੇ ਆ ਨਾ,
ਉਨੀ ਦੇਰ
ਅਤੇ ਇਹੋ ਜਿਹੀ ਚੀਜ਼
ਸਾਰਾ ਕਰਕੇ ਦਿਖਾਉਂਦੇ ਆ
ਤੇ ਆਹ
ਸਾਗ ਇੱਕ ਚਾਅ ਚੜ੍ਹ
ਜੀ, ਸਾਰਾ
ਮੇਥੇ ਕੱਟਣੇ ਆ,
ਜਾਂਦਾ ਸਾਗ
ਕਰਕੇ ਦਿਖਾਉਂਦੇ ਆ।
ਆਹ ਦੇ ਸਾਗ ਰੱਖੇ।
ਵਾਸਤੇ। ਲਓ ਜੀ, ਸਾਗ ਸਾਰਾ ਮੈਂ ਉਨਾ ਕੁ ਮੈਂ ਕੱਟ ਲਿਆ, ਹੁਣ ਦੁਬਾਰਾ ਫੇਰ ਕੱਟ ਕੇ ਸਾਗ ਪਾਇਆ। ਅਤੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਵਿੱਚ ਪਹਿਲਾਂ ਮੈਂ ਮਿਰਚਾਂ ਕੱਟ ਕੇ ਰਫਲੀ ਜਿਹੀਆਂ ਚੋਪ ਕਰਕੇ ਮਿਰਚਾਂ ਪਾ ਦੇਣੀਆਂ ਆ, ਇਹਨਾਂ ਨੇ ਆਪਣੇ ਆਪ ਹੀ ਬਿਲਕੁਲ ਸੋਫਟ ਹੋ ਜਾਣਾ। ਅਤੇ ਇੱਕ ਵੱਡਾ ਗੱਠਾ ਮੈਂ ਲਸਣ ਦਾ ਪਾਇਆ ਸੀ, ਆਹ ਦੇਖੋ, ਇਹ ਵੀ ਸਾਗ ਦੇ ਵਿੱਚ ਪਾਤਾ। ਅਤੇ ਵੱਡਾ ਗੱਠਾ ਲਸਣ ਦਾ ਪਾਉਣ ਤੋਂ ਬਾਅਦ ਇੱਕ ਵੱਡਾ ਟੁਕੜਾ ਮੈਂ ਅਦਰਕ ਦਾ ਛਿੱਲ ਕੇ ਉਹ ਵੀ ਮੈਂ ਕੱਦੂਕਸ ਕਰਕੇ ਪਾ ਰਹੀ ਹਾਂ ਜੀ। ਅਤੇ ਆਹ ਦੇਖੋ ਜੀ, ਅਦਰਕ ਮੈਂ ਇਸ ਕਰਕੇ ਕੱਦੂਕਸ ਕਰਕੇ ਪਾਉਂਦੀ ਹਾਂ ਕਿਉਂਕਿ ਜਦੋਂ ਆਪਾਂ ਸਾਗ ਘੁੱਟਣਾ, ਅਦਰਕ ਦੇ ਪੀਸ ਜਿਹੇ ਰਹਿ ਜਾਣੇ ਅਗਰ ਮੈਂ ਮੋਟੇ ਪੀਸ ਕਰਕੇ ਪਾਉਂਗੀ। ਲਸਣ ਅਤੇ ਮਿਰਚਾਂ ਤਾਂ ਘੋਟੂ ਦੇ ਵਿੱਚ ਆ ਕੇ ਜਦੋਂ ਆਪਾਂ ਘੋਟਦੇ ਹਾਂ ਤਾਂ ਵਿੱਚ ਮਿਕਸ ਹੋ ਜਾਂਦੀਆਂ, ਪਰ ਅਦਰਕ ਨਹੀਂ ਹੁੰਦਾ, ਹਾਰਡ ਹੁੰਦਾ ਆ। ਸੋ ਜੀ, ਇਸ ਕਰਕੇ ਮੈਂ ਕੱਦੂਕਸ ਕਰਕੇ ਸਾਗ ਪਾਇਆ, ਸੋਰੀ, ਅਦਰਕ ਪਾਇਆ। ਅਤੇ ਇੱਦਾਂ ਹੀ ਰਫਲੀ ਜਿਹਾ ਮੈਂ ਢੱਕਣ ਉੱਪਰ ਦੇ ਕੇ ਹੁਣ ਮੈਂ ਦੁਬਾਰਾ ਸਾਗ ਕੱਟਣਾ ਆ ਜੀ। ਅਤੇ ਆਹ ਲਓ ਜੀ, ਸਾਗ ਵੀ ਪਾਤਾ, ਮੇਥੇ ਵੀ ਪਾਤੇ ਅਤੇ ਨਾਲ ਹੀ ਮੈਂ ਪਾਲਕ ਵੀ ਕੱਟ ਕੇ ਪਾਤੀ। ਦੇਖੋ ਜੀ, ਅਤੇ ਕੜਛੀ ਦੇ ਨਾਲ ਨਾਲ ਅਗਰ ਮੈਨੂੰ ਲੱਗਦਾ ਸੀ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਸੀ, ਇਹ ਪਾਣੀ ਮੈਂ ਅਲੱਗ ਬਰਤਨ ਦੇ ਵਿੱਚ ਕੱਢ ਕੇ ਰੱਖ ਲਿਆ। ਜ਼ਰੂਰਤ ਜ਼ਰੂਰ ਪੈਂਦੀ ਆ ਪਾਣੀ ਦੀ ਜਦੋਂ ਆਪਾਂ ਸਾਗ ਘੋਟਦੇ ਹਾਂ ਉਸ ਵੇਲੇ। ਅਤੇ ਸਾਗ ਨੂੰ ਥੋੜ੍ਹਾ ਜਿਹਾ ਅਸੀਂ ਘੋਟੂ ਦੇ ਨਾਲ ਹੇਠਾਂ ਨੂੰ ਦਬਾਤਾ। ਦਬਾਉਣ ਦਾ ਇਹ ਮਤਲਬ ਹੁੰਦਾ ਕਿ ਜਦੋਂ ਆਪਾਂ ਢੱਕਣ ਮੈਂ ਲਗਾ ਦੇਣਾ ਅਤੇ ਸਾਗ ਸਾਡਾ ਉਬਾਲਾ ਆ ਕੇ ਬਾਹਰ ਨਾ ਨਿਕਲੇ, ਫਿਰ ਪ੍ਰੋਬਲਮ ਹੁੰਦੀ ਆ। ਸੋ ਜੀ, ਇਸ ਤਰ੍ਹਾਂ ਪਾਣੀ ਬਹੁਤ ਘੱਟ ਰੱਖਣਾ, ਜ਼ਿਆਦਾ ਮੈਂ ਸੀਗਾ ਉਹ ਮੈਂ ਕੱਢ ਦਿੱਤਾ। ਕੱਢ ਕੇ ਇਹਨੂੰ ਮੈਂ ਤਕਰੀਬਨ ਤਿੰਨ ਸੀਟੀਆਂ ਲਵਾਉਣੀਆਂ ਆ ਫੁੱਲ ਗੈਸ 'ਤੇ। ਆਹ ਦੇਖੋ ਜੀ, ਗੈਸ ਇਹਦੇ ਵਿੱਚ ਪ੍ਰੈਸ਼ਰ ਭਰਨ ਲੱਗ ਗਿਆ ਅਤੇ ਮੈਨੂੰ ਲੱਗਾ ਸੀਗਾ ਮੈਂ ਚੈੱਕ ਕਰਾਂ ਇੱਕ ਵਾਰੀ, ਸੋ ਮੈਂ ਪ੍ਰੈਸ਼ਰ ਇਹਦਾ ਡਾਊਨ ਕਰਕੇ ਸਾਗ ਨੂੰ ਚੈੱਕ ਕੀਤਾ। ਸਾਗ ਸਾਡਾ ਬਿਲਕੁਲ ਬਣ ਗਿਆ ਸੀ, ਕਿਉਂਕਿ ਸਾਗ ਦੇ ਵਿੱਚ ਤਿੰਨ ਸੀਟੀਆਂ ਲਵਾਈਆਂ। ਤਿੰਨ ਸੀਟੀਆਂ ਲਗਵਾਉਣ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਇਹਨੂੰ ਮੈਂ ਇੱਕ ਘੰਟਾ ਸਿਮ ਗੈਸ ਤੇ ਪਕਾਇਆ। ਤਿੰਨ ਸੀਟੀਆਂ ਫੁੱਲ ਗੈਸ ਤੇ ਲਗਾਈਆਂ ਤੇ ਉਸ ਤੋਂ ਬਾਅਦ ਮੈਂ ਇੱਕ ਘੰਟਾ ਬਿਲਕੁਲ ਸਿਮ ਕਰ ਦਿੱਤੀ, ਲਾਸਟ ਤੇ ਗੈਸ ਦਾ ਸਵਿਚ ਕਰ ਦਿੱਤਾ ਤੇ ਸਿਮ ਤੇ ਇੱਕ ਘੰਟਾ ਪੱਕਦਾ ਰਿਹਾ। ਦੇਖੋ ਜੀ, ਆਹ ਦੇਖੋ, ਬਿਲਕੁਲ ਮੈਸ਼ ਆ ਤੇ ਪਾਣੀ ਜਿਹੜਾ ਆ ਇਹਦਾ ਜਿੰਨਾ ਕੁ ਆਪਾਂ ਪਾਇਆ ਸੀ ਉਨੇ ਵਿੱਚ ਹੀ ਪੱਕ ਗਿਆ ਸੀ। ਤੇ ਗੈਸ ਦੀ ਫਲੇਮ ਹੁਣ ਮੈਂ ਬਿਲਕੁਲ ਸਿਮ ਤੇ ਕਰ ਦਿੱਤੀ ਆ। ਹੁਣ ਆਪਾਂ ਲੱਗੇ ਇਹਨੂੰ ਘੋਟਣ ਦੀ ਤਿਆਰੀ ਕਰਨ ਲੱਗੇ ਆ ਸਾਗ ਨੂੰ। ਤੇ ਘੋਟਣ ਵਾਸਤੇ ਸਭ ਤੋਂ ਪਹਿਲਾਂ ਤਾਂ ਐਸੇ ਤਰ੍ਹਾਂ ਹੀ ਸਾਗ ਨੂੰ ਮੈਂ ਮੈਸ਼ ਕਰਦੀ ਆ। ਦੇਖੋ ਜੀ, ਬਣਾਉਣਾ ਬਹੁਤ ਸੌਖਾ ਆ, ਸਿਰਫ ਇਹਨੂੰ ਸਾਗ ਨੂੰ ਜਦੋਂ ਆਪਾਂ ਛਿੱਲਦੇ ਆ ਜਾਂ ਕੱਟਦੇ ਆ ਉਦੋਂ ਹੀ ਮਿਹਨਤ ਹੁੰਦੀ ਆ। ਦੋ ਜਣੇ ਲੱਗ ਜਾਓ, ਕੋਈ ਟਾਈਮ ਨਹੀਂ ਲੱਗਦਾ ਤੇ ਸਾਗ ਸਾਡਾ ਬਣ ਕੇ ਤਿਆਰ ਹੋ ਜਾਂਦਾ ਆ। ਇਸ ਤਰ੍ਹਾਂ ਮੈਂ ਇਹਨੂੰ ਘੋਟੂ ਦੇ ਨਾਲ, ਤੁਸੀਂ ਚਾਹੋ ਤਾਂ ਹੈਂਡ ਬਲੈਂਡਰ ਦੇ ਨਾਲ ਵੀ ਮਿਕਸ ਕਰ ਸਕਦੇ ਆ, ਪਰ ਹੈਂਡ ਬਲੈਂਡਰ ਦੇ ਨਾਲ ਥੋੜ੍ਹਾ ਜਿਹਾ ਮਿਕਸ ਜ਼ਿਆਦਾ ਹੋ ਜਾਂਦਾ, ਥੋੜ੍ਹਾ ਘੱਟ ਕਰਨਾ ਅਗਰ ਉਹਨਾਂ ਕਰਨਾ, ਕਿਉਂਕਿ ਅਸੀਂ ਉਸ ਤਰ੍ਹਾਂ ਦਾ ਸਾਗ ਕਰਨਾ ਜਿਵੇਂ ਆਪਾਂ ਤੌੜੀ ਦੇ ਵਿੱਚ ਚੁੱਲ੍ਹੇ ਤੇ ਬਣਾਉਂਦੇ ਹੁੰਦੇ ਆ, ਥੋੜ੍ਹਾ ਜਿਹਾ ਦਰੜ ਫਰੜ ਜਿਹਾ ਹੁੰਦਾ, ਦਰਦਰਾ ਜਿਹਾ, ਉਹੀ ਸਵਾਦ ਲੱਗਦਾ ਸਾਰਿਆਂ ਨੂੰ, ਉਹੀ ਪਸੰਦ ਕਰਦੇ ਆ। ਲਓ ਜੀ, ਇੰਨਾ ਕੁ ਮੈਂ ਮੈਂ ਇਹਦੇ ਨਾਲ ਘੋਟੂ ਦੇ ਨਾਲ ਮਿਕਸ ਮਿਕਸ ਕਰਨ ਤੋਂ ਬਾਅਦ ਜੀ ਤਕਰੀਬਨ ਅੱਧੀ ਕੁ ਕੜਛੀ ਮੈਂ ਮੱਕੀ ਦਾ ਆਟਾ ਪਾਇਆ। ਦੇਖੋ ਇਸ ਤਰ੍ਹਾਂ ਗੈਸ ਚੱਲਦੀ ਰੱਖਣੀ ਆ ਤਾਂ ਜੋ ਜਿਹੜਾ ਆਟਾ ਆ, ਜਿਹੜਾ ਅੱਲਣ ਆ ਆਪਾਂ ਪਾਉਂਦੇ ਆ, ਇਹ ਨਾਲੋਂ ਨਾਲ ਪੱਕ ਉਹਦੇ ਵਿੱਚ ਪੱਕਦਾ ਜਾਵੇ, ਕੱਚਾ ਨਾ ਰਵੇ, ਕੱਚੇ ਦਾ ਟੇਸਟ ਨਾ ਆਵੇ ਜਦੋਂ ਆਪਾਂ ਸਾਗ ਖਾਈਏ। ਸੋ ਜੀ ਇਸ ਕਰਕੇ ਗੈਸ ਦੀ ਫਲੇਮ ਮੈਂ ਜਿਹੜੀ ਆ ਬਿਲਕੁਲ ਲੋ ਕੀਤੀ ਓ ਆ। ਦੇਖੋ, ਅੱਧੀ ਕੁ ਕੜਛੀ ਹੋਰ ਤੇ ਥੋੜ੍ਹਾ ਜਿਹਾ ਮੈਂ ਹੋਰ ਉਸ ਤੋਂ ਬਾਅਦ ਪਾਇਆ। ਤਿੰਨ ਵਾਰੀ ਮੈਂ ਤਕਰੀਬਨ ਇਹ ਮੱਕੀ ਦਾ ਆਟਾ ਪਾਇਆ, ਬਹੁਤ ਜ਼ਿਆਦਾ ਨਾ ਪਾਇਓ ਜੀ, ਫਿਰ ਟੇਸਟ ਖਰਾਬ ਹੋ ਜਾਂਦਾ ਸਾਗ ਦਾ। ਆਪਾਂ ਇਹਨੂੰ ਇੱਕ ਸਿਰਫ ਬਾਈਂਡਿੰਗ ਦੇਣੀ ਆ, ਬਾਈਂਡ ਦਾ ਕੰਮ ਕਰਨਾ ਆ, ਮਤਲਬ ਕਿ ਇੱਕ ਸਾਰ ਜਿੱਦਾਂ ਸਾਗ ਹੋ ਜਾਂਦਾ ਆ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਗੈਸ ਸਾਡੀ ਬਿਲਕੁਲ ਚੱਲ ਰਹੀ ਆ। ਹੁਣ ਆਪਾਂ ਸਾਗ ਨੂੰ ਪੂਰੇ ਜ਼ੋਰ ਦੇ ਨਾਲ ਘੋਟ ਰਹੇ ਆ। ਪਹਿਲਾਂ ਮੈਂ ਘੋਟਿਆ, ਫਿਰ ਪ੍ਰਦੀਪ ਨੇ ਪੂਰੀ ਤਰ੍ਹਾਂ ਦੇਖਿਆ ਕਿ ਮੰਮਾ ਕਿੱਦਾਂ ਸਾਗ ਘੋਟਦੀ ਆ ਮਾਂ ਮੇਰੀ, ਤੇ ਫਿਰ ਪ੍ਰਦੀਪ ਆ ਦੇਖੋ ਜੀ, ਪ੍ਰਦੀਪ ਵੀ ਸਾਗ ਘੋਟਣ ਦੇ ਵਿੱਚ ਮੇਰੀ ਬਹੁਤ ਮਦਦ ਕੀਤੀ। ਅਸੀਂ ਦੋਨਾਂ ਨੇ ਮਾਵਾਂ ਧੀਆਂ ਨੇ ਰਲ ਕੇ ਸਾਗ ਬਣਾਇਆ, ਪਰ ਸਾਗ ਬਹੁਤ ਟੇਸਟੀ ਬਣਿਆ ਜੀ। ਆਹ ਦੇਖੋ ਜੀ, ਇਹਨੂੰ ਮੈਂ ਦਿਖਾ ਰਹੀ ਹਾਂ ਤੇ ਇਹ ਘੋਟ ਰਹੀ ਆ। ਬਹੁਤ ਹੈਲਪ ਕਰਾਈ ਮੇਰੀ ਧੀ ਰਾਣੀ ਨੇ ਮੇਰੀ। ਵਾਹਿਗੁਰੂ ਇਹਨਾਂ ਧੀਆਂ ਨੂੰ ਖੁਸ਼ ਰੱਖੇ, ਤੰਦਰੁਸਤੀਆਂ ਰੱਖੇ ਤੇ ਚੜ੍ਹਦੀਆਂ ਕਲਾਂ 'ਚ ਰੱਖੇ, ਹਰ ਖੁਸ਼ੀਆਂ ਦਵੇ ਰੱਬ ਇਹਨਾਂ ਨੂੰ, ਨਸੀਬਾਂ ਵਾਲੀਆਂ ਧੀਆਂ। ਹੁਣ ਲਓ ਜੀ, ਸਾਗ ਦਾ ਦੇਖੋ ਕਲਰ ਤੇ ਸਾਗ ਦਾ ਟੈਕਸਚਰ ਦੇਖੋ ਕਿੰਨਾ ਵਧੀਆ। ਤੇ ਸਾਗ ਦੇ ਵਿੱਚ ਤੁਹਾਨੂੰ ਗਾੜ੍ਹਾ ਤਾਂ ਸਾਗ ਹੋ ਹੀ ਜਾਂਦਾ, ਥਿੱਕ ਹੋ ਜਾਂਦਾ ਜਦੋਂ ਆਪਾਂ ਮੱਕੀ ਦਾ ਆਟਾ ਪਾਉਂਦੇ ਹਾਂ, ਪਤਲਾ ਕਰਨਾ ਪੈਂਦਾ ਆ। ਪਰ ਇੱਕ ਗੱਲ ਦਾ ਧਿਆਨ ਰੱਖੋ, ਜਦੋਂ ਪਤਲਾ ਕਰਨਾ ਆ ਪਾਣੀ ਠੰਡਾ ਨਹੀਂ ਪਾਉਣਾ, ਪਾਣੀ ਇਹਦੇ ਵਿੱਚ ਗਰਮ ਹੀ ਪਾਉਣਾ, ਕਿਉਂਕਿ ਠੰਡਾ ਪਾਣੀ ਪਾਉਣ ਦੇ ਨਾਲ ਇੱਕਦਮ ਉਹ ਸਾਗ ਗਰਮ ਹੁੰਦਾ, ਪਾਣੀ ਠੰਡਾ ਹੁੰਦਾ ਤੇ ਉਹਦੇ ਨਾਲ ਇਹਦਾ ਟੈਂਪਰੇਚਰ ਇੱਕਦਮ ਇੱਕਦਮ ਤੱਤੇ ਤੋਂ ਠੰਡਾ ਹੋਣਾ, ਫਿਰ ਟੇਸਟ ਖਰਾਬ ਹੁੰਦਾ। ਇਸ ਕਰਕੇ ਗਰਮ ਪਾਣੀ ਹੀ ਪਾਉਣਾ। ਇੱਧਰ ਮੈਂ ਸਰ੍ਹੋਂ ਦੇ ਤੇਲ ਦਾ ਤੜਕਾ ਲਾਉਣਾ ਆ। ਸਰ੍ਹੋਂ ਦੇ ਤੇਲ ਦੀ ਇੱਕ ਕੜਛੀ ਪਾਈ ਆ ਤੇ ਤਿੰਨ ਵੱਡੇ ਸਾਈਜ਼ ਦੇ ਮੈਂ ਪਿਆਜ਼, ਤੁਸੀਂ ਦੇਖੋ ਕਿੰਨੇ ਸਾਰੇ ਪਾਏ ਆ, ਪਿਆਜ਼ ਕਿੰਨੇ ਸਾਰੇ ਪਾ ਲਏ। ਤੇ ਇਹ ਇੱਕ ਵੱਡਾ ਗੱਠਾ ਫਿਰ ਮੈਂ ਲਸਣ ਦਾ ਛਿੱਲ ਕੇ ਬਰੀਕ ਕੱਟਿਆ ਹੋਇਆ ਆ ਤੇ ਇਸ ਤਰ੍ਹਾਂ ਮੈਂ ਇਹਨੂੰ ਪਿਆਜ਼ ਨੂੰ ਭੁੰਨ ਰਹੀ ਆ।
ਥੋੜ੍ਹਾ ਜਿਹਾ ਪਿਆਜ਼ ਜਦੋਂ ਹਲਕਾ ਜਿਹਾ ਗੁਲਾਬੀ ਹੋ ਜਾਵੇ, ਫਿਰ ਮੈਂ ਇਹਦੇ ਵਿੱਚ ਪਾਉਣਾ ਜੀ ਲਸਣ। ਆਹ ਦੇਖੋ, ਲਸਣ ਬਰੀਕ ਕੱਟਿਆ ਹੋਇਆ ਪਾਉਣਾ। ਤੁਸੀਂ ਚਾਹੋ ਤਾਂ ਅਦਰਕ ਪਾ ਸਕਦੇ, ਪਰ ਮੈਂ ਅਦਰਕ ਨਹੀਂ ਪਾਇਆ ਕਿਉਂਕਿ ਬੱਚੇ ਫਿਰ ਸਾਗ ਨਹੀਂ ਖਾਂਦੇ ਜਦੋਂ ਮੂੰਹ ਵਿੱਚ ਅਦਰਕ ਆਉਂਦਾ ਆ। ਅਦਰਕ ਆਪਾਂ ਪਹਿਲਾਂ ਹੀ ਪਾ ਲਿਆ ਸੀਗਾ, ਜਦੋਂ ਆਪਾਂ ਪਹਿਲਾਂ ਵੀ ਪਾਇਆ ਲਸਣ ਦੇ ਨਾਲ, ਅਤੇ ਇਸ ਕਰਕੇ ਮੈਂ ਅਦਰਕ ਹੁਣ ਨਹੀਂ ਪਾਉਣਾ। ਤੁਸੀਂ ਚਾਹੋ ਤਾਂ ਪਾ ਸਕਦੇ ਆ, ਨਹੀਂ ਚਾਹੋ ਤਾਂ ਨਾ ਪਾਓ। ਇੱਥੋਂ ਜੀ ਸਾਡੇ ਫੋਨ ਬੰਦ ਹੋ ਗਿਆ ਸੀ, ਬੈਟਰੀ ਬਿਲਕੁਲ ਲੋ ਹੋ ਗਈ ਸੀ। ਮੈਨੂੰ ਲੱਗਿਆ ਕਿ ਵੀਡੀਓ ਚੱਲ ਰਹੀ ਆ, ਪ੍ਰਦੀਪ ਪਤਾ ਨਹੀਂ ਕੀ ਕਰਨ ਲੱਗ ਪਈ, ਅਤੇ ਜਦੋਂ ਮੈਂ ਸਾਗ ਪਾਇਆ ਉਦੋਂ ਵੀਡੀਓ ਸਕਿੱਪ ਹੋ ਗਈ। ਸੌਰੀ ਜੀ, ਮਾਫ ਕਰਨਾ, ਇਸ ਗੱਲ ਦੀ ਮਾਫੀ ਚਾਹੁੰਦੇ ਹਾਂ। ਅਤੇ ਸਾਗ ਸਾਡਾ ਬਣ ਕੇ ਤਿਆਰ ਹੋ ਗਿਆ। ਹੁਣ ਬਣ ਰਹੀਆਂ ਜੀ ਮੱਕੀ ਦੀਆਂ ਰੋਟੀਆਂ। ਸਾਗ ਹੋਵੇ ਅਤੇ ਨਾਲ ਹੋਵੇ ਮੱਕੀ ਦੀ ਰੋਟੀ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪੈਂਦੀ। ਅਤੇ ਇਹ ਇੱਕ ਸਾਡਾ ਪੰਜਾਬੀਆਂ ਦਾ ਬਹੁਤ ਹੀ ਫੇਮਸ, ਬਹੁਤ ਹੀ ਮਨਪਸੰਦ ਖਾਣਾ ਆ ਜੀ। ਆਹ ਦੇਖੋ ਰੋਟੀਆਂ, ਇਹ ਵੀ ਜੀ ਪਹਾੜੀ ਆਟੇ ਦੀਆਂ ਬਣ ਰਹੀਆਂ, ਮੱਕੀ ਦੇ ਆਟੇ ਦੀਆਂ। ਜਦੋਂ ਆਪਾਂ ਮੱਥਾ ਟੇਕਣ ਗਏ ਸੀ, ਅਸੀਂ ਆਟਾ ਲੈ ਕੇ ਆਏ ਸੀ। ਆਹ ਦੇਖੋ ਕਿੰਨਾ ਵਧੀਆ ਕਲਰ ਆ ਰਿਹਾ ਆ। ਗਰਮਾ ਗਰਮ ਰੋਟੀ ਅਤੇ ਨਾਲ ਹੈਗਾ ਜੀ ਸਾਗ। ਆਹ ਦੇਖੋ। ਅਤੇ ਜੀ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡਾ ਬਹੁਤ ਧੰਨਵਾਦ ਆ ਜੀ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਵਾਹਿਗੁਰੂ ਸਭ ਨੂੰ, ਉਹਨਾਂ ਨੂੰ ਵੀ ਤੰਦਰੁਸਤੀਆਂ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਹਰ ਵੇਲੇ ਦਿਲੋਂ ਦੁਆਵਾਂ ਆ। ਵਾਹਿਗੁਰੂ ਸਭ ਦਾ ਭਲੇ ਭਲਾ ਕਰੇ, ਸਰਬੱਤ ਦਾ ਭਲਾ ਕਰੇ। ਖੁਸ਼ ਰਹੋ ਜੀ, ਜਿੱਥੇ ਜਿੱਥੇ ਰਹੋ ਆਪਣੇ ਆਪਣੇ ਪਰਿਵਾਰ ਦੇ ਵਿੱਚ ਹੱਸਦੇ ਵਸਦੇ ਰਹੋ ਅਤੇ ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਰੱਖੇ। ਰੋਟੀ ਬਣ ਗਈ ਮੱਕੀ ਦੀ। ਲਓ ਜੀ, ਹੁਣ ਅੱਗੇ ਅਸੀਂ ਲੱਗਿਆ ਸਰਵ ਕਰਨ ਵਾਸਤੇ। ਗਰਮਾ ਗਰਮ ਸਾਗ ਬਾਊਲ ਦੇ ਵਿੱਚ ਮੈਂ ਪਾ ਲਿਆ ਆ। ਦੇਖੋ ਸਾਗ ਦਾ ਕਲਰ ਕਿੰਨਾ ਸੋਹਣਾ ਆ। ਥੋੜ੍ਹਾ ਜਿਹਾ ਮੈਂ ਸਾਗ ਖਾਣ ਜੋਗਾ ਹੀ ਤੁੜਕਾ ਲਾਇਆ, ਬਾਕੀ ਆਪਾਂ ਸਾਗ ਰੱਖ ਲਿਆ, ਫਿਰ ਖਾਣ ਲੱਗੇ ਜਦੋਂ ਖਾਣਾ ਹੋਊਗਾ ਫਿਰ ਤੁੜਕਾਂਗੇ ਤਾਜ਼ਾ, ਜ਼ਿਆਦਾ ਨਹੀਂ ਤੁੜਕਿਆ ਮੈਂ। ਅਤੇ ਇਹ ਹੈਗਾ ਜੀ ਮੈਂ ਘਰ ਦੀ ਮਲਾਈ ਤੋਂ ਬਣਾਇਆ ਹੋਇਆ ਮੱਖਣ, ਬਹੁਤ ਹੀ ਵਧੀਆ ਮੱਖਣ ਘਰ ਦਾ ਆ। ਅਤੇ ਜੀ ਨਾਲ ਮੱਕੀ ਦੀ ਰੋਟੀ ਆ ਅਤੇ ਨਾਲ ਹਰਾ ਪਿਆਜ਼ ਆ। ਤੁਸੀਂ ਚਾਹੋ ਤਾਂ ਮੂਲੀ ਲੈ ਲਓ, ਤੁਸੀਂ ਚਾਹੋ ਤਾਂ ਖੀਰਾ, ਹੋਰ ਵੀ ਸੈਲਡ ਲੈ ਸਕਦੇ ਆ, ਪਰ ਜੋ ਮੇਰੇ ਕੋਲ ਘਰ ਵਿੱਚ ਅਵੇਲੇਬਲ ਸੀ ਮੈਂ ਲਿਆ। ਨਾਲ ਹਰੀ ਮਿਰਚ ਲੈ ਲਓ ਅਤੇ ਲਾਲ ਮਿਰਚ ਵਾਲਾ ਭਰਵਾਂ ਅਚਾਰ, ਬਹੁਤ ਹੀ ਵਧੀਆ ਲਾਲ ਮਿਰਚ ਅਚਾਰੀ ਬਣੀ ਸੀ ਭਰਵੀਂ, ਇਹਦੀ ਮੈਂ ਰੈਸਪੀ ਦਿੱਤੀ ਹੋਈ ਹੈ, ਜ਼ਰੂਰ ਬਣਾਇਓ। ਨਾਲ ਤਾਜ਼ੇ ਦਹੀਂ ਦੀ ਲੱਸੀ। ਅਤੇ ਆਹ ਦੇਖੋ ਸਾਗ ਦੇ ਵਿੱਚ ਮੱਖਣ ਕਿੱਦਾਂ ਮੈਲਟ ਹੋ ਰਿਹਾ ਆ, ਕਿਸ ਤਰ੍ਹਾਂ ਪਿਘਲ ਰਿਹਾ ਆ। ਯਕੀਨ ਜਾਣਿਓ, ਇਹ ਪਿਘਲਿਆ ਜਿਹਾ ਮੱਖਣ ਜਦੋਂ ਆਪਾਂ ਬੁਰਕੀ ਭਰ ਕੇ ਲਾਉਂਦੇ ਹਾਂ, ਤੇ ਇੰਨੀ ਵਧੀਆ ਟੇਸਟੀ ਬੁਰਕੀ ਸਾਡੀ ਲੱਗਦੀ ਆ, ਬਾਈਟ ਬਣ ਕੇ ਤਿਆਰ ਹੁੰਦੀ ਆ। ਦੇਖੋ ਸਾਗ ਵਾਲੀ ਤੇ ਮੱਖਣ ਵਾਲੀ। ਪ੍ਰਦੀਪ ਸਾਡੀ ਸਾਗ ਬਹੁਤ ਘੱਟ ਖਾਂਦੀ ਸੀ, ਪਰ ਉਹਨੇ ਅੱਜ ਨਾਲ ਬਣਾਇਆ, ਉਹਨੇ ਦੇਖਿਆ ਕਿੰਨੀ ਮਿਹਨਤ ਹੁੰਦੀ, ਕਿੰਨਾ ਟੇਸਟੀ ਆ, ਤਾਂ ਸਾਗ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਸੀ ਜੀ। ਮੈਂ ਵੀ ਖਾਧਾ, ਪ੍ਰਦੀਪ ਨੇ ਵੀ ਖਾਧਾ, ਕਿਸੇ ਚੀਜ਼ ਦੀ ਕਮੀ ਨਹੀਂ ਸੀ, ਬਹੁਤ ਟੇਸਟੀ ਸਾਗ ਬਣ ਕੇ ਤਿਆਰ ਹੋਇਆ। ਨਾਲ ਲਓ ਜੀ ਲੱਸੀ ਤੇ ਨਾਲ ਪਿਆਜ਼, ਜੋ ਖਾਣਾ ਖਾਓ ਜੀ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ ਤੇ ਇਸ ਤਰ੍ਹਾਂ ਬਣਾਉਂਦੇ ਰਹੋ ਜੀ। ਹੱਸ।